ਵੱਡੀ ਮੁਸੀਬਤ ਵਿੱਚ diljit dosanjh, ਨਹੀਂ ਰਿਲੀਜ਼ ਹੋਵੇਗੀ ਭਾਰਤ ਦੇ ਵਿੱਚ sardaar ji 3। ਕੁਝ ਲੋਕ diljit dosanjh ਦੇ ਪਏ ਪਿੱਛੇ, ਬਾਰਡਰ ਫਿਲਮ ਦੇ ਵਿੱਚੋਂ ਵੀ ਕੱਢਣ ਲਈ ਕਰੀ ਜਾ ਰਹੀ ਹੈ ਅਪੀਲ। diljit ਦਾ ਕੈਰੀਅਰ ਖਤਮ ਕਰਨਾ ਚਾਹੁੰਦੇ ਨੇ ਇਹ ਲੋਕ। ਸੋਸ਼ਲ ਮੀਡੀਆ ਦੇ ਉੱਪਰ ਗੱਦਾਰ ਤੱਕ ਕਿਹਾ ਜਾ ਰਿਹਾ ਹੈ diljit dosanjh ਨੂੰ। ਪੂਰਾ ਮੁੱਦਾ ਹੈ ਪਾਕਿਸਤਾਨੀ ਅਦਾਕਾਰ ਹਾਨੀਆ ਅਮੀਰ ਨੂੰ ਇਸ ਫਿਲਮ ਦੇ ਵਿੱਚ ਲੈਣ ਦਾ। diljit ਵਿਰੁੱਧ ਬੋਲਿਆ ਕੰਗਣਾ ਰਣੌਤ ਦਾ ਬਿਆਨ ਵੀ ਹੋ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ। ਕੀ ਬੋਲਿਆ ਕੰਗਣਾ ਰਣੌਤ ਨੇ? ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। diljit dosanjh ਦੀ ਚਰਚਾ ਛਿੜੀ ਹੋਈ ਹੈ। ਇੱਕ ਤਾਂ ਉਹਨਾਂ ਦੀ sardaar ji 3 ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਦੂਸਰਾ ਹੈ ਕਿ ਇਸ ਫਿਲਮ ਦੇ ਵਿੱਚ ਹਾਨੀਆ ਅਮੀਰ ਪਾਕਿਸਤਾਨ ਦੀ ਇੱਕ ਐਕਟਰਸ ਹੈ, ਉਸ ਨੂੰ ਲੈ ਕੇ ਪੂਰਾ ਵਿਵਾਦ ਖੜਾ ਹੋ ਗਿਆ। ਜਿਹੜੇ ਬੰਬੇ ਦੇ ਆਰਟਿਸਟ ਨੇ ਉਹ ਵੀ diljit dosanjh ਦਾ ਵਿਰੋਧ ਕਰ ਰਹੇ ਨੇ। ਯੂਨੀਅਨਾਂ ਹੋਣ, ਟੈਕਨੀਸ਼ੀਅਨ ਹੋਣ ਜਾਂ ਫਿਰ ਹੋਰ ਕਿਸੇ ਵੀ ਤਰ੍ਹਾਂ ਫਿਲਮ ਇੰਡਸਟਰੀ ਨਾਲ ਜੁੜੇ ਹੋਏ ਲੋਕ ਹੋਣ, ਸਭ ਦਾ ਕਹਿਣਾ ਕਿ diljit dosanjh ਦੀ ਜਿਹੜੀ ਫਿਲਮ ਹੈ ਭਾਰਤ ਵਿੱਚ ਰਿਲੀਜ਼ ਨਹੀਂ ਹੋਣੀ ਚਾਹੀਦੀ। ਇਸੇ ਨੂੰ ਦੇਖਦੇ ਹੋਏ 27 ਤਰੀਕ ਦੀ ਰਿਲੀਜ਼ ਰੱਖੀ ਗਈ ਸੀ, ਪਰ ਉਸ ਤੋਂ ਬਾਅਦ ਇਹ ਹੁਣ ਭਾਰਤ ਵਿੱਚ ਰਿਲੀਜ਼ ਨਹੀਂ ਹੋਵੇਗੀ, ਭਾਰਤ ਤੋਂ ਬਾਹਰ ਸਾਰੇ ਦੇਸ਼ਾਂ ਦੇ ਵਿੱਚ ਰਿਲੀਜ਼ ਕੀਤੀ ਜਾ ਰਹੀ ਹੈ। ਪਰ ਹਾਲੇ ਵੀ ਲੋਕਾਂ ਨੂੰ ਗੁੱਸਾ ਹੈ ਕਿ diljit ਦੀ ਫਿਲਮ ਬਿਲਕੁਲ ਬੰਦ ਹੋਣੀ ਚਾਹੀਦੀ ਹੈ, ਕਿਤੇ ਵੀ ਰਿਲੀਜ਼ ਨਹੀਂ ਹੋਣੀ ਚਾਹੀਦੀ। ਵੈਸੇ ਕੋਈ ਪਹਿਲਾ ਮੌਕਾ ਨਹੀਂ ਹੈ ਇਹ ਤਾਂ, ਚਲੋ ਇੱਕ ਪਾਕਿਸਤਾਨੀ ਕਲਾਕਾਰ ਨੂੰ ਫਿਲਮ ਦੇ ਵਿੱਚ ਲੈਣ ਤੋਂ ਬਾਅਦ ਵਿਵਾਦ ਛਿੜਿਆ, ਪਰ ਫੇਰ ਵੀ ਸਮੇਂ-ਸਮੇਂ ਦੇ ਉੱਪਰ ਆਪਾਂ ਪਹਿਲਾਂ ਵੀ ਦੇਖਿਆ, ਜਿੱਥੇ ਕਿਤੇ diljit dosanjh ਦੀ ਗਲਤੀ ਨਹੀਂ ਹੁੰਦੀ ਉੱਥੇ ਵੀ diljit ਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਨੇ ਅਤੇ ਉਸ ਦੇ ਕੈਰੀਅਰ ਨੂੰ ਖਤਮ ਕਰਨ ਦੀਆਂ ਗੱਲਾਂ ਹੁੰਦੀਆਂ ਨੇ। ਹੁਣ ਅਗਰ ਆਪਾਂ ਗੱਲ ਕਰਦੇ ਹਾਂ ਕਿ sardaar ji 3 ਜਿਹੜੀ ਫਿਲਮ ਹੈ ਉਸ ਦੇ ਵਿੱਚ ਤਾਂ ਮੰਨਿਆ ਕਿ ਪਾਕਿਸਤਾਨੀ ਕਲਾਕਾਰ ਹੈ, ਇਸ ਕਰਕੇ ਰਿਲੀਜ਼ ਨਹੀਂ ਹੋਣ ਦੇ ਰਹੇ। ਅਤੇ ਹੁਣ ਤੁਹਾਨੂੰ ਦੱਸ ਦਈਏ ਕਿ ਸਨੀ ਦਿਓਲ ਦੇ ਨਾਲ diljit dosanjh ਬਾਰਡਰ 2 ਫਿਲਮ ਕਰ ਰਹੇ ਨੇ। ਹੁਣ ਲੋਕ ਸੋਸ਼ਲ ਮੀਡੀਆ ਦੇ ਉੱਪਰ ਸਨੀ ਦਿਓਲ ਨੂੰ ਟੈਗ ਕਰਕੇ ਆਖ ਰਹੇ ਨੇ ਕਿ diljit ਨੂੰ ਇਸ ਫਿਲਮ ਦੇ ਵਿੱਚੋਂ ਕੱਢੋ। ਜਾਣੀ ਕਿ ਕੁੱਲ ਮਿਲਾ ਕੇ ਅਗਰ ਗੱਲ ਕਰਦੇ ਹਾਂ, ਕੱਲੀ sardaar ji 3 ਬਾਰੇ ਗੱਲ ਨਹੀਂ ਹੈਗੀ, ਉਸ ਦੇ ਅੱਗੇ ਦੇ ਕੈਰੀਅਰ ਨੂੰ ਲੈ ਕੇ ਵੀ ਸਵਾਲ ਖੜੇ ਕਰੇ ਜਾ ਰਹੇ ਨੇ। ਪਤਾ ਨਹੀਂ diljit ਤੋਂ ਇੰਨੀ ਖਾਰ ਲੋਕ ਕਿਉਂ ਖਾਂਦੇ ਨੇ। ਖੈਰ ਹੁਣ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਸਨੀ ਦਿਓਲ ਜਾਂ ਜੇਪੀ ਦੱਤਾ diljit dosanjh ਨੂੰ ਫਿਲਮ ਦੇ ਵਿੱਚੋਂ ਕੱਢਦੇ ਨੇ ਜਾਂ ਫਿਰ ਨਾ। ਕਿਹਾ ਜਾ ਰਿਹਾ ਕਿ ਬਾਰਡਰ 2 ਫਿਲਮ ਦੇ ਵਿੱਚ diljit dosanjh ਨੂੰ ਇਸ ਕਰਕੇ ਲਿਆ ਕਿਉਂਕਿ ਉਸ ਦੇ ਵਿੱਚ ਕਾਬਲੀਅਤ ਹੈ ਉਹ ਰੋਲ ਕਰਨ ਦੀ। ਜਿਹੜਾ ਰੋਲ diljit dosanjh ਨੂੰ ਮਿਲਿਆ ਕਿਸੇ ਦੀ ਸਿਫਾਰਸ਼ ਤੇ ਨਹੀਂ ਮਿਲਿਆ, ਉਹ ਉਸ ਨੂੰ ਉਸ ਦੀ ਮਿਹਨਤ ਕਰਕੇ ਮਿਲਿਆ ਅਤੇ diljit ਇਸ ਰੋਲ ਦੇ ਬਦਲੇ ਚੰਗੇ ਪੈਸੇ ਵੀ ਲੈ ਰਹੇ ਨੇ। ਇੱਕ ਕੰਗਣਾ ਰਣੌਤ ਦੀ ਪੋਸਟ ਵੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਆਖਿਆ ਜਾ ਰਿਹਾ ਕਿ ਕੰਗਣਾ ਵੀ ਬੋਲੀ ਹੈ diljit ਦੇ ਲਈ, ਪਰ ਜਦੋਂ ਕੰਗਣਾ ਦਾ ਅਕਾਊਂਟ ਦੇਖਿਆ ਐਸੀ ਕੋਈ ਵੀ ਪੋਸਟ ਨਹੀਂ, ਇਹ ਪੁਰਾਣੀ ਪੋਸਟ ਲੱਗਦੀ ਹੈ ਜਿਹੜੀ ਉਸਨੇ ਕਿਸਾਨ ਅੰਦੋਲਨ ਦੇ ਵੇਲੇ diljit ਦੇ ਨਾਲ ਵਿਵਾਦ ਖੜਾ ਹੋਣ ਤੋਂ ਬਾਅਦ ਪਾਈ ਸੀ। ਪੋਸਟ ਤੁਸੀਂ ਦੇਖ ਰਹੇ ਹੋ, ਇਹੀ ਪੋਸਟ ਹੈ ਜਿਸ ਦੀ ਚਰਚਾ ਛਿੜੀ ਹੋਈ ਹੈ ਟਵਿੱਟਰ ਦੇ ਉੱਪਰ, ਜਿਹੜਾ ਹੁਣ ਐਕਸ ਬਣ ਚੁੱਕਿਆ, ਉਸ ਦੇ ਉੱਪਰ ਸ਼ੇਅਰ ਹੋ ਰਹੀ ਹੈ। ਵੈਸਟਰਨ ਯੂਨੀਅਨ ਇੰਡੀਆ ਜਿਹੜੀ ਇੱਕ ਕਲਾਕਾਰਾਂ ਦੀ ਯੂਨੀਅਨ ਹੈ, ਇਸ ਦੇ ਵਿੱਚ ਟੈਕਨੀਸ਼ੀਅਨ ਤੋਂ ਲੈ ਕੇ ਡਾਇਰੈਕਟਰ, ਐਕਟਰ, ਪ੍ਰੋਡਿਊਸਰ ਸਾਰੇ ਨੇ, ਇਹ ਵੀ ਵਿਰੋਧ ਕਰ ਰਹੇ ਨੇ ਕਿ diljit ਦੀ ਫਿਲਮ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣੀ ਚਾਹੀਦੀ।
ਪੂਰਾ ਮੁੱਦਾ ਜਿਵੇਂ ਕਿ ਤੁਹਾਨੂੰ ਦੱਸਿਆ ਹਾਨੀਆ ਅਮੀਰ ਨੂੰ ਇਸ ਫਿਲਮ ਦੇ ਵਿੱਚ ਲੈਣ ਦਾ, ਪਰ diljit dosanjh ਅਤੇ ਉਸ ਦੀ ਟੀਮ ਪਹਿਲਾਂ ਹੀ ਸਾਫ਼ ਕਰ ਚੁੱਕੀ ਹੈ ਕਿ ਜਦੋਂ ਪਹਿਲਗਾਮ ਵਾਲੀ ਘਟਨਾ ਹੋਈ ਉਸ ਤੋਂ ਪਹਿਲਾਂ ਇਹ ਫਿਲਮ ਬਣ ਚੁੱਕੀ ਸੀ, ਉਸ ਤੋਂ ਬਾਅਦ ਅਸੀਂ ਨੇ ਇਹ ਫਿਲਮ ਨਹੀਂ ਬਣਾਈ ਅਤੇ ਅੱਗੇ ਵੀ ਅਸੀਂ ਕਿਸੇ ਪਾਕਿਸਤਾਨੀ ਕਲਾਕਾਰ ਨੂੰ ਫਿਲਮ ਦੇ ਵਿੱਚ ਨਹੀਂ ਲਵਾਂਗੇ। ਅਤੇ ਤੁਹਾਨੂੰ ਪਤਾ ਨਹੀਂ ਹੁੰਦਾ ਜਦੋਂ ਤੁਸੀਂ ਫਿਲਮ ਬਣਾਉਂਦੇ ਹੋ, ਫਿਲਮ ਦੇ ਵਿੱਚ ਕੋਈ ਗੁਆਂਢੀ ਮੁਲਕ ਦਾ ਕਲਾਕਾਰ ਲੈਂਦੇ ਹੋ ਕਿ ਅੱਗੇ ਜਾ ਕੇ ਕੀ ਵਿਵਾਦ ਖੜਾ ਹੋ ਜਾਵੇਗਾ। ਅਗਰ ਉਹਨਾਂ ਨੂੰ ਪਤਾ ਹੁੰਦਾ ਕਿ ਹਾਨੀਆ ਅਮੀਰ ਨੂੰ ਲੈਣ ਤੋਂ ਬਾਅਦ ਵੱਡਾ ਨੁਕਸਾਨ ਹੋਵੇਗਾ, ਉਹਨਾਂ ਨੇ ਉਹ ਫਿਲਮ ਦੇ ਵਿੱਚ ਲੈਣੀ ਹੀ ਨਹੀਂ ਸੀ। ਹੁਣ ਅਗਰ ਆਪਾਂ ਗੱਲ ਕਰਦੇ ਹਾਂ ਕਿ ਹਾਨੀਆ ਅਮੀਰ ਦਾ ਇੰਨਾ ਵਿਰੋਧ ਕਿਉਂ ਹੋ ਰਿਹਾ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਆਪਰੇਸ਼ਨ ਸੰਧੂਰ ਹੋਇਆ ਉਸ ਤੋਂ ਬਾਅਦ ਹਾਨੀਆ ਅਮੀਰ ਨੇ ਕਈ ਵਿਰੋਧ ਦੇ ਵਿੱਚ ਪੋਸਟਾਂ ਪਾਈਆਂ ਭਾਰਤ ਦੇ, ਅਤੇ ਇਸੇ ਤੋਂ ਭਾਰਤ ਦੇ ਲੋਕ ਖਫਾ ਨੇ ਕਿ ਇਸ ਕਲਾਕਾਰ ਨੂੰ ਇੰਨੀਆਂ ਵਿਰੋਧ ਦੇ ਵਿੱਚ ਪੋਸਟਾਂ ਨਹੀਂ ਪਾਉਣੀਆਂ ਚਾਹੀਦੀਆਂ ਸੀ। ਇਸੇ ਨੂੰ ਦੇਖਦੇ ਹੋਏ ਇਸ ਦਾ ਇੰਸਟਾਗ੍ਰਾਮ ਅਕਾਊਂਟ ਵਗੈਰਾ ਵੀ ਭਾਰਤ ਦੇ ਵਿੱਚ ਬੰਦ ਕੀਤਾ ਹੋਇਆ, ਬੈਨ ਕੀਤਾ ਹੋਇਆ। ਤੁਸੀਂ ਜਦੋਂ ਸਰਚ ਕਰਦੇ ਹੋ ਤੁਹਾਡੇ ਸਾਹਮਣੇ ਆ ਜਾਏਗਾ ਕਿ ਭਾਰਤ ਦੇ ਵਿੱਚ ਇਹ ਅਕਾਊਂਟ ਹੈ ਜਿਹੜਾ ਓਪਨ ਨਹੀਂ ਹੋ ਸਕਦਾ। ਤਾਂ ਇਸ ਤਰ੍ਹਾਂ ਦਾ ਵਿਰੋਧ ਹੈ, ਇੱਕ ਵੱਡਾ ਨੁਕਸਾਨ ਹੈ ਜਿਹੜਾ diljit dosanjh ਦਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਾਲ ਹੀ ਫਿਲਮ ਤੋਂ ਤਾਂ ਜਿਹੜਾ ਨੁਕਸਾਨ ਹੋਵੇਗਾ ਇੱਕ ਪਾਸੇ ਆ, ਦੂਸਰੇ ਪਾਸੇ ਉਹਨਾਂ ਦੇ ਕੈਰੀਅਰ ਨੂੰ ਵੀ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਪਹਿਲਾਂ ਵੀ ਕਿਹਾ ਕਿ ਇੱਕ ਕਲਾਕਾਰ ਨੂੰ ਨਹੀਂ ਪਤਾ ਹੁੰਦਾ ਕਿ ਅੱਗੇ ਜਾ ਕੇ ਕੀ ਹੋਵੇਗਾ, ਨਹੀਂ ਤਾਂ ਐਡੀ ਵੱਡੀ ਮੁਸੀਬਤ ਦੇ ਵਿੱਚ ਕੋਈ ਵੀ ਕਲਾਕਾਰ ਨਹੀਂ ਪੈਂਦਾ।